ਸਤਿ ਸ੍ਰੀ ਅਕਾਲ, ਨਮਸਕਾਰ ਦੋਸਤੋ, ਤੁਸੀਂ ਜੁੜੇ ਹੋ Fazilka ਚੌਵੀ ਨਾਲ। ਤਸਵੀਰਾਂ ਵਿੱਚ ਦੇਖ ਰਹੇ ਹੋ ਵੱਡੇ ਕਾਫਲੇ ਦੇ ਨਾਲ ਕਾਕਾ ਬਰਾੜ, ਜੋ ਕਿ ਫਿਰੋਜ਼ਪੁਰ ਪਾਰਲੀਮੈਂਟ ਲੋਕ ਸਭਾ ਦਾ ਇਲੈਕਸ਼ਨ ਲੜ ਰਹੇ ਹਨ। ਉਹਨਾਂ ਦੇ ਨਾਲ ਹਲਕਾ ਵਿਧਾਇਕ ਜਲਾਲਾਬਾਦ ਜਗਦੀਪ ਕੰਬੋਜ ਗੋਲਡੀ, ਫਾਜ਼ਿਲਕਾ ਦੇ ਹਲਕਾ ਵਿਧਾਇਕ ਨਰਿੰਦਰਪਾਲ ਸਵਨਾ, ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਪਹੁੰਚੇ, ਜੋ ਕਿ ਫਿਰੋਜ਼ਪੁਰ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਵੱਡੇ ਗੱਡੀਆਂ ਦੇ ਕਾਫਲੇ ਦੇ ਨਾਲ ਇੱਥੋਂ ਜਲਾਲਾਬਾਦ ਤੋਂ ਰਵਾਨਾ। ਜਲਾਲਾਬਾਦ ਤੋਂ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ ਰਿਟਾਇਰ ਇੰਸਪੈਕਟਰ ਪੰਜਾਬ ਸਿੰਘ ਵੀ ਹਾਜ਼ਰ ਸਨ। ਆਓ ਗੱਲ ਕਰਦੇ ਹਾਂ ਪੰਜਾਬ ਸਿੰਘ ਨਾਲ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
Retired inspector Punjab Singh.
Sir, Aam Aadmi party ਤੇ ਕਾਕਾ ਬਰਾੜ ਤੇ ਭਰੋਸਾ ਜਤਾਇਆ ਹੈ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਬਹੁਤ ਵਧੀਆ ਕੈਂਡੀਡੇਟ ਹੈ। ਅਹ ਇਹ ਜਿਹੜੀ ਵੋਟ ਆਮ ਆਦਮੀ ਪਾਰਟੀ ਨੂੰ ਪੈਣੀ ਹੈ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੀ ਦੇ ਨਾਮ ਤੇ ਵਾ- ਵੋਟ ਪੈਣੀ ਹੈ। ਲੋਕ ਵੀ ਲੋਕ ਵੀ ਲੋਕਾਂ ਵੱਲੋਂ ਵੀ ਪੂਰਾ ਹੰਗਾਰਾ ਮਿਲ ਰਿਹਾ ਹੈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ, ਔਰ ਸਾਨੂੰ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਹੀ ਅਹ, ਜਗਦੀਪ ਸਿੰਘ ਕਾਕਾ ਬਰਾੜ ਮੁਕਤਸਰ ਵਾਲੇ, ਜਿਹੜੇ ਆਮ ਆਦਮੀ ਪਾਰਟੀ ਦੇ ਤੋਂ ਇਲੈਕਟ ਹੋ ਕੇ ਪਾਰਲੀਮੈਂਟ ਦੀ ਸੀਟ 'ਚ ਐਮਪੀ, ਫਿਰੋਜ਼ਪੁਰ ਤੋਂ ਐਮਪੀ ਬਣ ਕੇ ਪਾਰਲੀਮੈਂਟ 'ਚ ਪਹੁੰਚਣਗੇ ਜੀ।
ਸਰ, ਆਮ ਆਦਮੀ ਪਾਰਟੀ ਦਾ ਵਿਰੋਧ ਵੀ ਹੋ ਰਿਹਾ ਕਈਆਂ ਥਾਵਾਂ ਤੇ ਸਰ।
ਵਿਰੋਧ, ਤੁਸੀਂ ਇੱਕ ਪਾਸੇ ਕੰਮ ਲੈ ਲਓ, ਇੱਕ ਪਾਸੇ ਸੱਤਰ ਸਾਲਾਂ ਦੂਸਰੀ ਪਾਰਟੀਆਂ ਦਾ ਕੰਮ ਵੇਖ ਲਓ, ਔਰ ਇਸ ਇਸ ਪਾਰਟੀ ਨੇ ਜਦੋਂ ਦੇ ਅਹ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਬਣੇ ਨੇ ਤੇ ਦੋ ਸਾਲਾਂ ਦੇ ਵਿੱਚ ਤਰਤਾਲੀ ਹਜ਼ਾਰ ਅਨਅੰਪਲਾਈ ਵਿਚਾਰੇ ਬੱਚੇ ਜਿਹੜੇ ਤੁਰੇ ਫਿਰਦੇ ਸੀ, ਉਹਨਾਂ ਨੂੰ ਰੁਜ਼ਗਾਰ ਦੇਣਾ ਇੱਕ ਬਹੁਤ ਵੱਡਾ ਹੀ ਮਤਲਬ ਅਹ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਅਹ, ਬੱਚਿਆਂ ਪ੍ਰਤੀ ਜਿਹੜੀ ਸੰਜੀਦਗੀ ਇਹ ਸੀਐਮ ਸਰਕਾਰ ਨੇ ਦਿਖਾਈ ਹੈ, ਬਹੁਤ ਵਧੀਆ ਜੀ। ਲੋਕਾਂ ਕੋਲ ਪੁੱਛੋ ਜਾ ਕੇ ਤੁਸੀਂ, ਇਹ ਜਿਹੜੇ ਵਿਰੋਧ ਵਿਰੋਧ ਕਰਨ ਵਾਲੇ ਆਮ ਆਦਮੀ ਪਾ ਆਹ ਦੂਜੇ ਅਕਾਲੀ ਪ- ਜਾਂ ਕਾਂਗਰਸੀ ਹੈਗੇ ਨੇ, ਇਹ ਜਿਨ੍ਹਾਂ ਨੂੰ ਹੁਣ ਲੋਕ ਨਹੀਂ ਚਾਹੁੰਦੇ, ਇਹ ਇਹ ਨਕਾਰੇ ਹੋਏ ਲੀਡਰ ਨੇ। ਹੁਣ ਸਾਡੇ ਤੁਸੀਂ ਵੇਖ ਲਓ ਵੀ ਰਾਣਾ ਗੁਰਮੀਤ ਸਿੰਘ ਸੋਢੀ ਫਿਰੋਜ਼ਪੁਰ ਤੋਂ ਆਏ ਨੇ। ਇਸ ਬੰਦੇ ਨੇ ਫਿਰੋਜ਼ਪੁਰ ਜਦੋਂ ਗੁਰੂ ਸਾਹਿਬ ਚੋਂ ਐਮਐਲਏ ਚਾਰ ਵਾਰੀ, ਇਹ ਚਾਰ ਵਾਰੀ ਐਮਐਲਏ ਬਣਿਆ ਉੱਥੋਂ। ਇਸ ਬੰਦੇ ਨੇ ਘੱਟੋ ਘੱਟ ਵੀ ਦਸ ਦਸ ਲੱਖ ਰੁਪਈਆ, ਬਾਰਾਂ ਬਾਰਾਂ ਲੱਖ ਰੁਪਈਆ ਕੇ ਇਹਨੇ ਪਿਛਲੀ ਵਾਰ ਸਰਪੰਚੀ ਇਲੈਕਸ਼ਨਾਂ 'ਚ ਅਹ, ਜਿਹੜਾ ਕੋਈ ਇਲੈਕਸ਼ਨ ਵੀ ਨਹੀਂ ਕਰਾਏ, ਇਹ ਇਹਨਾਂ ਨੇ ਉੱਥੇ ਜਾ ਕੇ ਲੈ ਕੇ ਤੇ ਅਹ, ਲੈ ਕੇ ਤੇ ਆਪ ਆਪਣੇ ਆਪ ਹੀ ਸਰਪੰਚ ਪੈਸਿਆਂ ਨਾਲ ਦੇ ਕੇ ਜ਼ੋਰ ਤੇ ਸਰਪੰਚ ਇਹਨਾਂ ਨੇ ਬਣਾਏ ਨੇ। ਇਹਨਾਂ ਲੋਕਾਂ ਨੂੰ ਕੌਣ ਵੋਟ ਪਾਏਗਾ? ਨਾਲੇ ਆਹ ਨੋਨੀ ਮਾਨ ਦਾ ਪਰਿਵਾਰ ਵੇਖ ਲਓ, ਪਿਛੋਕੜ ਇਹਨਾਂ ਦਾ ਵੇਖ ਲਓ, ਇਹਨਾਂ ਦੇ ਕੀ ਕੀ ਹੈ ਕੀ ਨਹੀਂ ਹੈਗੇ ਸੀ। ਉਹ ਜੇ ਮਾਤਾ ਗੁਜਰੀ ਪਬਲਿਕ ਸਕੂਲ ਜਿਹੜਾ ਇਹਨਾਂ ਖੋਲ੍ਹਿਆ ਨੇ, ਉਹ ਪਿੰਡ ਦੀ ਪੰਚਾਇਤ ਦੀ ਜਗ੍ਹਾ ਵਿੱਚ ਸਕੂਲ ਖੋਲ੍ਹਿਆ ਔਰ ਉਹਦੀ ਮਾਨਤਾ ਰੱਦ ਹੋ ਗਈ ਹੈ। ਕੀ ਇਹ ਇਹਨਾਂ ਨੇ, ਇਹਨਾਂ ਲੋਕਾਂ ਨੇ ਹੁਣ ਤੱਕ ਹੀ ਪੰਜਾਬ ਨੂੰ ਲੁੱਟਿਆ ਔਰ ਪੂਰੀ ਤਰ੍ਹਾਂ ਲੁੱਟ ਕੇ ਹੁਣ ਹੁਣ ਇਹਨਾਂ ਲੋਕਾਂ ਨੇ ਤਾਂ ਇਹੀ ਤਵਾ ਲਾਉਂਦੇ ਨੇ ਵੀ ਇਹ ਨਹੀਂ, ਇਹ ਆਮ ਆਦਮੀ ਪਾਰਟੀ ਤੋਂ ਲੋਕ ਭੰਗ ਹੋ ਚੁੱਕੇ ਨੇ, ਫਲਾਣਾ। ਨਹੀਂ ਜੀ, ਬਿਲਕੁਲ ਜਿਹੜੇ ਲੋਕ ਅਸਲ ਵੋਟਰ ਹੈਗੇ ਨੇ, ਜਿਹੜੇ ਸਿਆਣੇ ਵੋਟਰ ਨੇ, ਉਹ ਬਿਲਕੁਲ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ।
ਸਰ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ ਫਿਰੋਜ਼ਪੁਰ ਤੋਂ?
ਮੁਕਾਬਲਾ ਸਾਡਾ ਤਾਂ ਕਿਸੇ ਨਾਲ ਹੈ ਹੀ ਨਹੀਂ ਜੀ। ਅਸੀਂ ਤਾਂ ਕਹਿੰਦੇ ਸਾਡਾ ਆਮ ਆਦਮੀ ਪਾਰਟੀ ਦੇ ਕਾਕਾ ਬਰਾੜ ਹੀ ਜਿੱਤੇਗਾ ਜੀ, ਕਿਸੇ ਨਾਲ ਕੋਈ ਪਾਰਟੀ ਹੈ ਨਹੀਂ। ਸਾਰੇ ਸਾਰੇ ਪੁਰਾਣੇ ਐਮਐਲਏ, ਉਹ ਐਮਪੀ, ਉਹੀ ਇਲੈਕਸ਼ਨ, ਉਹੀ ਸਾਰਾ ਕੁਝ, ਉਹੀ ਕੁਝ ਕਰੀ ਜਾਂਦੇ ਨੇ।
ਜੀ ਜਿਵੇਂ ਕਿ ਸਰ ਕਾਂਗਰਸ ਵੱਲੋਂ ਸ਼ੇਰ ਸਿੰਘ ਘੁਬਾਇਆ ਵੀ ਆ ਗਏ ਜੀ ਮੈਦਾਨ 'ਚ।
ਠੀਕ ਹੈ ਜੀ, ਜੋ ਮਰਜ਼ੀ, ਹਰ ਇੱਕ ਨੂੰ ਅਧਿਕਾਰ ਹੈਗਾ। ਪਾਰਟੀ ਨੇ ਕਿਸੇ ਨਾ ਕਿਸੇ ਕੈਂਡੀਡੇਟ ਨੂੰ ਤਾਂ ਟਿਕਟ ਦੇਣੀ ਹੁੰਦੀ ਹੈ। ਪਰ ਘੁਬਾਇਆ ਸਾਹਿਬ ਵੀ ਪਹਿਲਾਂ ਦੋ ਵਾਰੀ ਇੱਥੋਂ ਐਮਪੀ ਬਣੇ ਨੇ, ਪਿਛਲੀ ਵਾਰ ਹਾਰ ਗਏ ਸੀ ਸੁਖਬੀਰ ਬਾਦਲ ਤੋਂ। ਸਾਡੇ ਸੁਖਬੀਰ ਬਾਦਲ ਸਿੰਘ ਦਾ ਵੇਖੋ ਹਾਲ ਜੀ, ਤੀਹ ਕਰੋੜ ਰੁਪਈਆ ਇਹਨਾਂ ਨੂੰ ਸਾਲਾਨਾ ਫੰਡ, ਪੰਜ ਸਾਲ ਦਾ ਫੰਡ ਮਿਲਦਾ ਹੈ। ਇਸ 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 ਬੰਦੇ ਨੇ ਕੋਈ, ਤੁਸੀਂ ਦੇਖੋ ਸਾਡੇ ਫਿਰੋਜ਼ਪੁਰ ਦੇ ਕਿਤੇ ਵੀ ਕੰਸਟੀਚੂਸੀ ਵਿੱਚ, ਜਲਾਲਾਬਾਦ, ਫਾਜ਼ਿਲਕਾ ਲਾ ਲਓ, ਗੁਰੂ ਸਾਹਿਬ ਲਾ ਲਓ, ਫਿਰੋਜ਼ਪੁਰ ਦਿਹਾਤੀ ਲਾ ਲਓ, ਕਿਤੇ ਵੀ ਇਹਨੇ ਕੋਈ ਇੱਟ ਵੀ ਲਾਈ ਹੋਵੇ ਤਾਂ। ਇਹ ਬੰਦੇ ਲੋਕਾਂ ਨੂੰ ਹੁਣ ਤੱਕ ਬੁੱਧੂ ਹੀ ਬਣਾਈ ਫਿਰੇ ਨੇ। ਲੋਕ ਹੁਣ ਬੁੱਧੂ ਨਹੀਂ ਬਣਨਾ ਚਾਹੁੰਦੇ। ਇਹਨਾਂ ਇਹ ਬਿਲਕੁਲ ਇਹਨਾਂ ਸਾਰਿਆਂ ਕੈਂਡੀਡੇਟਾਂ ਦੀ ਜ਼ਮਾਨਤਾਂ ਜ਼ਬਤ ਹੋਣਗੀ।
ਸਰ, ਇੱਕ ਜਿਵੇਂ ਕਿ ਪਹਿਲਾਂ ਅੰਗਰੇਜ਼ ਸਿੰਘ ਉਡਵਾਲ ਆਮ ਆਦਮੀ ਪਾਰਟੀ ਦੇ ਵਿੱਚ ਸੰਘਰਸ਼ ਕਰ ਰਿਹਾ ਸੀ, ਟਿਕਟ ਨਹੀਂ ਮਿਲੀ, ਹੁਣ ਆਜ਼ਾਦ ਮਤਲਬ ਉਮੀਦਵਾਰ ਲੜਨ ਨਾਲ ਨੁਕਸਾਨ ਹੋਵੇਗਾ ਜੀ ਆਮ ਆਦਮੀ ਪਾਰਟੀ ਨੂੰ?
ਹਰ ਹਰ ਇੱਕ ਆਦਮੀ ਨੂੰ ਟਿਕਟ ਮੰਗਣਾ ਅਧਿਕਾਰ ਹੈ।
ਜੀ।
ਮੈਂ ਵੀ ਟਿਕਟ ਮੰਗੀ ਸੀ ਫਿਰੋਜ਼ਪੁਰ ਹਲਕੇ ਤੋਂ ਐਮਪੀ ਦੀ ਟਿਕਟ।
ਜੀ।
ਇਹ ਮੇਰੇ ਨਾਲ ਰਾਜੂ ਸਰਕਾਰ ਜੀ ਹੈਗੇ ਨੇ, ਇਹ ਵੀ ਇਹਨਾਂ ਨੇ ਵੀ ਐਮਪੀ ਟਿਕਟ ਮੰਗੀ। ਪਰ ਟਿਕਟ ਤਾਂ ਇੱਕ ਬੰਦੇ, ਇੱਕ ਇਨਸਾਨ ਨੂੰ ਮਿਲਣੀ ਹੈ ਨਾ। ਆ ਪਾਰਟੀ ਨੇ ਜਿਹਦੇ ਤੇ ਵਿਸ਼ਵਾਸ ਜਤਾਇਆ ਉਸ ਨੂੰ ਪਾਰਟੀ ਨੇ ਟਿਕਟ ਦਾ, ਅਸੀਂ ਪਾਰਟੀ ਦੇ ਨਾਲ ਖੜੇ ਆ ਜੀ।
ਨਹੀਂ ਜੀ, ਨੁਕਸਾਨ ਹੋਏਗਾ ਜੀ ਆਮ ਆਦਮੀ ਪਾਰਟੀ ਨੂੰ ਕਿਉਂਕਿ ਆਜ਼ਾਦ ਆਜ਼ਾਦ ਲੜ ਰਹੇ
ਕੋਈ ਕੋਈ ਅਜੇ ਦੇਖੋ ਸਮੀਕਰਨ ਕਿਵੇਂ ਬਦਲਦੇ ਨੇ। ਅਜੇ ਵੀਹ ਵੀਹ ਦਿਨ ਹੋ ਗਏ, ਵੀਹ ਦਿਨ ਬਾਅਦ ਇਲੈਕਸ਼ਨ ਹੋਇਆ, ਅਠਾਰਾਂ ਦਿਨ ਬਾਅਦ ਇਲੈਕਸ਼ਨ ਹੋਏਗਾ। ਵੇਖੋ ਕਿਸ ਤਰ੍ਹਾਂ ਦੇ ਊਠ ਕਿਸ ਕਰਵਟ ਬੈਠਦਾ ਹੈ ਜੀ।
ਆ। ਪਿੱਛੇ ਜੇ ਮੈਂ ਨਾ ਮਤਲਬ ਅਸੀਂ ਲਈ ਸੀ ਬਾਈਟ ਦਵਿੰਦਰ ਘੁਬਾਇਆ ਦੀ, ਉਹ ਕਹਿੰਦੇ ਸਾਡਾ ਮੁਕਾਬਲਾ ਹੀ ਨਹੀਂ ਕਿਸੇ ਨਾਲ, ਕੋਈ ਹੈ ਹੀ ਨਹੀਂ ਸਾਡੇ ਮੁਕਾਬਲੇ ਦੇ ਵਿੱਚ।
ਹੁਣ ਮੈਂ ਕਹਿੰਦਾ ਜੀ, ਮੈਂ ਕਹਿੰਦਾ ਭਾਵੇਂ ਮੈਂ ਇੰਡੀਪੈਂਡੈਂਟ ਖੜਾ ਐਮਪੀ ਦਾ ਇਲੈਕਸ਼ਨ ਲੜਦਾ, ਮੈਂ ਵੀ ਕਹਾਂਗਾ ਕਿ ਮੇਰੇ ਬਰਾਬਰ ਦਾ ਤਾਂ ਕੋਈ ਕੈਂਡੀਡੇਟ ਹੈ ਹੀ ਨਹੀਂ। ਪਰ ਇਹ ਤਾਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਨਾ। ਲੋਕ ਵੇਖੋ ਲੋਕ ਕਿਹਨੂੰ ਕਿਹਦੇ ਹੱਕ 'ਚ ਫਤਵਾ ਦਿੰਦੇ ਨੇ, ਤਾਂ ਲੋਕਾਂ ਨੇ ਕੰਮਾਂ ਦੇ ਆਧਾਰ ਤੇ ਵੋਟਾਂ ਪੈਣੀਆਂ, ਨਾ ਕਿ ਕਾਂਗਰਸੀਆਂ, ਨਾ ਕਿ ਅਕਾਲੀਆਂ, ਨਾ ਕਿ ਬਹੁਜਨ ਸਮਾਜ ਪਾਰਟੀ। ਇਹਨਾਂ ਲੋਕਾਂ ਨੇ ਇਹਨਾਂ ਨੂੰ ਵੇਖ ਵੇਖ ਚੁੱਕੇ ਨੇ।
ਸਰ, ਤੁਹਾਡੇ ਹਿਸਾਬ ਨਾਲ ਜਿਹੜਾ ਅੱਜ ਨਾਮਜ਼ਦਗੀ ਪੱਤਰ ਭਰਿਆ ਜਾ ਰਿਹਾ, ਕਿੰਨਾ ਕੁ ਇਕੱਠ ਹੋ ਹੋ ਗਿਆ ਜੀ?
ਇਕੱਠ ਤੁਸੀਂ ਸਾਹਮਣੇ ਵੇਖਦੇ ਪਏ ਹੋ, ਵੇਖ ਕੇ ਤੁਸੀਂ ਆਹ ਵੀਡੀਓ ਬਣਾਈ ਜੇ। ਉਸ
ਨਹੀਂ, ਤੁਹਾਡੇ ਤੁਹਾਡੇ ਕੋਲ ਪੁੱਛਣਾ ਚਾਹੁੰਦੇ ਕਿੰਨਾ ਕੁ ਹੋਇਆ ਜੀ?
ਹੋਵੇਗਾ। ਜੇ ਤੁਸੀਂ ਦੇਖੋਗੇ, ਕਾਫਲਾ ਵੱਧਦਾ ਹੀ ਜਾਣਾ ਹੈ ਫਿਰੋਜ਼ਪੁਰ ਤੱਕ।
ਜੀ।
ਤੇ ਤੁਸੀਂ ਇੱਥੇ ਹੀ ਵੇਖ ਲਓ ਇਕੱਠ ਕਿੰਨਾ ਹੈਗਾ, ਗਾਂਹ ਵੇਖੋ ਤੇ ਗੋਲੂ ਕੋਲ ਕਿੰਨੇ ਹੋਣਗੇ, ਗਾਂਹ ਗੁਰੂ ਸਾਹਿਬ ਤੋਂ ਗਾਂਹ ਦੀ ਗਾਂਹ ਵੇਖੋ ਕਿੰਨੇ ਲੋਕ ਇਕੱਠੇ ਹੁੰਦੇ ਜਾਣਗੇ ਜੀ।
ਸਰ, ਇੱਕ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ, ਇਹਦਾ ਚੋਣਾਂ ਵਿੱਚ ਕੀ ਪ੍ਰਭਾਵ ਪਵੇਗਾ?
ਬਹੁਤ ਬਹੁਤ, ਮੈਂ ਕਹਿੰਦਾ ਜੀ ਅਸੀਂ ਟੋਟਲ ਜਿੰਨੇ ਵੀ ਸਾਡੇ ਪੰਜਾਬ ਵਿੱਚ ਜਾਂ ਸਾਡੇ ਗੁਜਰਾਤ 'ਚ ਇੱਕ ਐਮਪੀ ਦੀ ਟਿਕਟ ਸਾਨੂੰ ਮਿਲੀ ਹੈ, ਕੁਰੂਕਸ਼ੇਤਰ ਤੋਂ ਮਿਲੀ ਹੈ, ਅ, ਇੱਕ ਦੋ ਹੋਰ ਜਗ੍ਹਾ ਤੋਂ ਜਿੱਥੋਂ ਮਿਲੀਆਂ ਨੇ, ਸਾਡੇ ਬਿਲਕੁਲ ਸਾਰੇ ਹੀ ਅ, ਜਿਹੜੇ ਕੈਂਡੀਡੇਟ ਅ, ਜਿੱਤ ਪ੍ਰਾਪਤ ਕਰਨਗੇ ਜੀ। ਇੱਕ ਮੈਂ ਕਿਉਂਕਿ ਮੈਂ ਪੁਲਿਸ ਡਿਪਾਰਟਮੈਂਟ ਦੇ ਕਾਨੂੰਨ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ, ਇਹ ਜਿਹੜੀ ਇੰਟਰਮ ਬੇਲ ਮਿਲਣੀ ਹੁੰਦੀ ਇਹ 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 ਤੋਂ ਇਹ ਸਾਫ਼ ਜ਼ਾਹਰ ਹੁੰਦਾ ਕਿ ਮੁਕੱਦਮੇ 'ਚ ਕੁਝ ਨਹੀਂ ਹੈਗਾ। ਇਹਨਾਂ ਨੇ ਇੱਕ ਕਿਉਂਕਿ ਇਹ ਦੋ ਹਜ਼ਾਰ ਬਾਈ ਦਾ ਮੁਕੱਦਮਾ ਇਹਨਾਂ ਨੇ ਕੇਸ ਰਜਿਸਟਰ ਕੀਤਾ ਸੀ, ਅੱਜ ਤੱਕ ਇਹਨਾਂ ਗ੍ਰਿਫਤਾਰੀ ਕਿਉਂ ਨਹੀਂ ਪਾਈ? ਜੇ ਕੋਈ ਇਹਨਾਂ ਕੋਲ ਸੱਚਾਈ ਹੁੰਦੀ ਤੇ ਗ੍ਰਿਫਤਾਰੀ ਪਹਿਲਾਂ ਪਾ ਲੈਂਦੀ। ਇਹਨਾਂ ਨੇ ਇਲੈਕਸ਼ਨ ਦੇ ਦਿਨਾਂ ਵਿੱਚ ਹੀ ਸ੍ਰੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ, ਕਿਉਂਕਿ ਇਹ ਪਾਰਟੀ ਟੁੱਟ ਜਾਏਗੀ, ਸਭ ਕੁਝ ਹੋ ਜਾਏਗਾ ਖੇਰੂ ਖੇਰੂ, ਪਰ ਜਿਹੜੇ ਇਹ ਲੋਕ ਹੈਗੇ ਨੇ, ਲੋਕ ਅਰ- ਅ- ਅਰਵਿੰਦ ਕੇਜਰੀਵਾਲ ਦੀ ਸੋਚ ਨਾਲ ਜੁੜੇ ਹੋਏ ਨੇ, ਨਾ ਕਿ ਅਰਵਿੰਦ ਕੇਜਰੀਵਾਲ ਜੁੜੇ ਨੇ, ਜੋ ਜਿਨ੍ਹਾਂ ਨੇ ਵੀ ਇਸ- ਮਤਲਬ ਦਸਾਂ ਸਾਲਾਂ ਦੇ ਵਿੱਚ ਵਿੱਚ ਪਾਰਟੀ ਨੂੰ ਕਿੱਥੋਂ ਤੱਕ ਇੱਕ ਰਾਸ਼ਟਰੀ ਪਾਰਟੀ ਬਣਾ ਕੇ ਬਣਾ ਦਿੱਤਾ, ਕਿਸੇ ਖਾਲਾ ਜੀ ਦਵਾੜਾ। ਬਾਕੀ ਇੰਨੀਆਂ ਇੰਨੀਆਂ ਪਾਰਟੀਆਂ ਰਹੀਆਂ ਨੇ, ਅਜੇ ਤੱਕ ਰਾਸ਼ਟਰੀ ਪਾਰਟੀ ਨਹੀਂ ਬਣ ਸਕੀ। ਤੇ ਇਹ ਦੇਖ ਲਓ ਵੀ ਦਸਾਂ ਸਾਲਾਂ ਦੇ ਵਿੱਚ ਦੂਜੀ ਪਾਰਟੀਆਂ ਕਾਂਗਰਸ, ਬੀਜੇਪੀ ਤੇ ਇਹ ਤੀਜੀ ਇਹ ਆਮ ਆਦਮੀ ਪਾਰਟੀ ਹੈਗੀ ਹੈ, ਇਹ ਜਿਹੜੇ।